ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲਓ ਜੀ, ਮੈਂ ਚੱਲੀ ਹਾਂ ਦੁੱਧ ਲੈਣ। ਜਿੱਥੇ ਤੱਕ ਵੀਡੀਓ ਬਣੀ ਮੈਂ ਤੁਹਾਨੂੰ ਵੀ ਦਿਖਾਉਂਗੀ, ਠੀਕ ਹੈ ਜੀ। ਆ ਡੋਲੂ ਆਪਾਂ ਚੱਕ ਲਿਆ ਦੁੱਧ ਦਾ। ਆ ਦੇਈਂ ਪੈਸੇ ਅਕਸ਼ੇ। ਉਹ 20 ਰੁਪਏ ਨਾ, 40, 20-20 ਰੁਪਏ ਦੇ ਦੋ ਨੋਟ 40 ਰੁਪਏ ਹੋ ਗਏ, ਠੀਕ ਹੈ ਜੀ। ਇਹਦੀ ਮੈਂ ਲੈ ਕੇ ਆਉਂਗੀ ਲੱਸੀ, ਖੱਟੀ ਲੱਸੀ। ਤੇ ਅੱਜ ਬਣਾਏਂਗੇ ਆਪਾਂ ਕੜ੍ਹੀ, ਮੇਰਾ ਜੀ ਕਰ ਰਿਹਾ। ਲਾ ਦੇ ਪੁੱਤ, ਆ ਜਾ ਸਨਾ, ਬਾਹਰ ਆ ਜਾ। ਨਾ ਪੁੱਤ, ਅਕਸ਼ੇ ਆ ਜਾ, ਸੰਜਨਾ ਆ ਜਾ, ਬਾਹਰ ਬੈਠ ਜਾ ਥੋੜ੍ਹੀ ਦੇਰ। ਦੇਖੋ, ਕੱਪੜੇ ਧੋਏ ਤੇ ਜੀ ਆਪਾਂ ਨੇ ਹੁਣ ਦੁਪਹਿਰ ਨੂੰ, ਪਰ ਨਾ ਮੈਂ ਸੋਚ ਰਹੀ ਮੈਂ ਥੱਕ ਗਈ। ਹੈਂ? ਹਾਂ, ਮੈਂ ਨਾ ਥੱਕ ਗਈ ਜੀ, ਸੰਜਨਾ ਵੀ ਬਹੁਤ ਜ਼ਿਆਦਾ ਥੱਕ ਗਈ ਵਿਚਾਰੀ। ਮੇਰੇ ਤੋਂ ਵੀ ਨਹੀਂ ਕੱਪੜੇ ਸੁੱਕਣੇ ਪਏ, ਸੰਜਨਾ ਤੋਂ ਵੀ ਨਹੀਂ ਪਏ ਹੈਗੇ। ਲੈ ਹੁਣ ਪਾਉਂਗੀ ਜੀ ਮੈਂ ਚੱਪਲ ਪੈਰ 'ਚ।
हमारी तुलसी बड़ी हो गई।
ਹੈਂ, ਹਾਂ ਪੁੱਤ, ਹੁਣ ਸਾਵਣ 'ਚ ਨਾ ਇੱਕ ਦਿਨ ਇਹਨੂੰ ਧੁੱਪ ਲਵਾ ਦੇਂਗੇ। ਦੇਖੋ ਕੱਪੜੇ ਤੇ ਉਹ ਸਾਰੇ ਇੱਥੇ ਰੱਖ ਤੇ। ਹੁਣ ਜੀ ਕਰ ਰਿਹਾ ਵੀ ਸਵੇਰੇ ਤੜਕੇ ਜਲਦੀ ਉੱਠ ਕੇ ਨਾ ਤਾਰਾਂ ਤੇ ਖੋਲ੍ਹ ਦੂੰਗੀ ਜਾਂ ਰਾਤ ਨੂੰ ਖੋਲ੍ਹ ਆਉਂਗੀ ਕੱਪੜੇ। ਵੈਸੇ ਰਾਤ ਨੂੰ ਫਿਰ ਐਂ ਹੁੰਦਾ, ਫਿਰ ਮੀਂਹ ਕਣੀ ਦਾ ਡਰ ਜਿਹਾ ਲੱਗਿਆ ਰਹਿੰਦਾ। ਤੁਲਸੀ ਮਾਤਾ ਵੀ ਬੜੀ ਹੋ ਗਈ ਆਪਣੀ। ਠੀਕ ਹੈ ਜੀ, ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ। ਬਾਹਰ ਤੇ ਥੋੜ੍ਹਾ ਜਿਹਾ ਵਿਊ ਅੱਗੇ ਤੱਕ ਦਾ ਦਿਖਾਈਏ ਤੁਹਾਨੂੰ। ਕੌਣ ਪੁੱਤ? ਲੈ, ਸ਼ਰਮ ਦੀ ਕਿਹੜੀ ਗੱਲ ਆ, ਅਸੀਂ ਵਲੌਗ ਬਣਾਉਂਦੇ ਤਾਂ ਬਣਾਉਂਦੇ ਹਾਂ। ਠੀਕ ਹੈ ਜੀ, ਚਲੋ ਜੀ, ਚੱਲਦੇ ਹਾਂ ਆਪਾਂ। ਆ ਜਾ ਅਕਸ਼ੇ। ਹਾਂ। ਲੋ ਜੀ, ਆਹ ਆਪਣੇ ਘਰ ਦੇ ਮੋੜ ਤੇ ਅੱਗੇ ਜਾ ਕੇ ਆ। ਪਹਿਲਾਂ ਇੱਧਰ ਤੇ ਸਾਰਾ ਏਰੀਆ ਨਾ ਦਿਖਦਾ ਹੁੰਦਾ ਤਾ। ਇਹ ਦੀਵਾਰ ਬਣ ਗਈ ਨਾ, ਜਿੱਥੇ ਪਲਸਤਰ ਹੋਇਆ ਵਾ ਦਿਖ ਰਿਹਾ, ਸਾਰਾ ਹੁਣ ਕਵਰ ਹੋ ਗਿਆ। ਤੇ ਹੁਣ ਆਪਾਂ ਚੱਲੇ ਇੱਧਰ ਨੂੰ। ਆ ਦੇਖੋ, ਇੱਧਰ ਬਾਹਰਲੇ ਪਾਸੇ ਤਾਂ ਅੱਛੇ ਅੱਛੇ ਮਕਾਨ ਬਣੇ ਹੋਏ ਆ, ਵਧੀਆ। ਆਪਣੇ ਵਾਲੀ ਸਾਈਡ ਵੀ ਬਣਨਗੇ, ਵਧੀਆ ਬਣਨਗੇ ਅੱਗੇ ਜਾ ਕੇ। ਫਿਰ ਹਜੇ ਜਦੋਂ ਪਲਾਟ ਵਿਕਣਗੇ, ਹਾਲੇ ਪ੍ਰਾਪਰਟੀ ਦੇ ਰੇਟ ਵੀ ਬਹੁਤ ਜ਼ਿਆਦਾ ਹਾਈ ਹੋਏ ਪਏ ਆ। ਆ ਦੇਖੋ ਜੀ, ਪਹਿਲਾਂ ਮੈਂ ਆਹ ਵਾਲਾ ਪਲਾਟ ਸੋਚ ਰਹੀ ਥੀ ਜਿੱਥੇ ਮੇਰੀ ਉਂਗਲ ਕਰ ਰਹੀ ਹੈ, ਤੇ ਇਹਨਾਂ ਨੇ ਸੇਲ ਨਹੀਂ ਕੀਤਾ। ਸਗੋਂ ਉੱਥੇ ਨਾਲੋਂ ਤਾਂ ਰੇਟ ਵੀ ਘੱਟ ਸੀ, ਜਿਹੜਾ ਆਪਾਂ ਨੇ ਪਿੱਛੇ ਲਿਆ ਉਹਦੇ ਨਾਲੋਂ ਰੇਟ ਵੀ ਥੋੜ੍ਹਾ ਜਿਹਾ ਘੱਟ ਸੀ ਇੱਥੇ ਦਾ। ਤੇ ਹੁਣ ਤਾਂ ਵਧੇ ਹੀ ਪਿਆ ਰੇਟ ਤਾਂ, ਪਰ ਉਹ ਦੇਖੋ, ਬਿਲਕੁਲ ਸਾਹਮਣੇ ਮੇਨ ਰੋਡ ਆ ਗਿਆ ਜੀ। ਠੀਕ ਹੈ, ਮੇਨ ਰੋਡ ਹੈ। ਤੇ ਇੱਧਰ ਨੂੰ ਵੀ ਬਹੁਤ, ਇਹ ਸੜਕ ਬਹੁਤ ਚੱਲਦੀ ਆ। ਫਿਰ ਅਸੀਂ ਸਗੋਂ ਥੋੜ੍ਹਾ ਸੋਚਿਆ ਵੀ ਨਾ ਅਗਲਿਆਂ ਨੇ ਪਲਾਟ ਉਹ ਵਾਲਾ ਸਾਨੂੰ ਦੇਣਾ, ਠੀਕ ਹੈ ਜੀ। ਤੇ ਫਿਰ ਨਾਲੇ ਉਹ ਪਲਾਟ ਨਾ ਹੈਗਾ ਸੀ 300 ਗਜ਼ ਦਾ, ਸਾਡਾ 300 ਗਜ਼ ਦਾ ਬਜਟ ਵੀ ਨਹੀਂ ਹੈਗਾ ਸੀ ਲੈਣ ਦਾ, ਵੀ ਸਾਡੇ ਕੋਲ ਇੰਨੇ ਕਿਹੜਾ ਪੈਸੇ ਹੈਗੇ ਸੀ, ਸਾਨੂੰ ਬਣਾਉਣਾ ਵੀ ਤਾਂ ਹੈਗਾ ਤਾਂ ਜੀ ਫਿਰ, ਠੀਕ ਹੈ। ਤੇ ਫਿਰ ਮੇਨ ਗੱਲ ਮੈਂ ਤਾਂ ਵੀ ਝਿਜਕ ਗਈ, ਮੈਂ ਕਿਹਾ ਹਾਏ ਵੀ ਜੇ ਆਪਾਂ ਬਿਲਕੁਲ ਮੇਨ ਰੋਡ ਜੇ ਪਰ ਲੈਂਦੇ ਹਾਂ ਨਾ, ਉਹਦੀ ਸਫਾਈ ਵੀ ਬਹੁਤ ਕਰਨੀ ਪੈਂਦੀ ਉਸ ਪਲਾਟ ਦੀ। ਇੱਕ ਪਲਾਟ ਆ ਵੀ ਖਾਲੀ ਪਿਆ, ਇਹ ਪਲਾਟ ਵੀ ਕਾਫੀ ਬਹੁਤ ਦੇਰ ਦਾ ਪਿਆ ਖਾਲੀ। ਦੇਖੋ ਕਿੰਨਾ ਜੰਗਲ ਜਿਹਾ ਹੋਇਆ ਪਿਆ ਵਿੱਚ, ਔਰ ਮੇਨ ਰੋਡ ਨੂੰ ਇਹ ਲੱਗਦਾ। ਇੱਥੇ ਦਾ ਵੀ ਰੇਟ ਬਹੁਤ ਜ਼ਿਆਦਾ ਹੈ ਨਾ, ਫਿਰ ਤਾਂ ਕਰਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈਗੀ। ਫਿਰ ਤਾਂ ਜੇ ਅਸੀਂ ਪਰ ਮੇਰੀ ਆ ਵੀ ਮੈंने ਡੈਡੀ ਨੂੰ ਕਿਹਾ ਤਾ, ਆਪਣੇ ਸਹੁਰੇ ਨੂੰ, ਮੈਂ ਕਿਹਾ, "ਡੈਡੀ, ਆਹ ਲੈ ਦਿਓ ਸਾਨੂੰ, ਜਿੱਥੇ ਮੇਰਾ ਹੱਥ ਜਾ ਰਿਹਾ ਇਹ ਵਾਲਾ," ਕਿਉਂਕਿ ਸਾਹਮਣੇ, ਬਿਲਕੁਲ ਸਾਹਮਣੇ ਦੇਖੋ ਮੇਨ ਰੋਡ ਹੈ। ਡੈਡੀ ਕਹਿੰਦੇ ਨਾ, ਪਤਾ ਨਹੀਂ ਉਹਨਾਂ ਨੇ ਵੇਚਣਾ, ਪਤਾ ਨਹੀਂ ਨਹੀਂ ਵੇਚਣਾ ਹੈਗਾ, ਇਸ ਕਰਕੇ ਸਾਨੂੰ ਉਹ ਵੀ ਨਹੀਂ ਲਿਆ ਹੈਗਾ। ਤੇ ਮੈਂ ਕਿਹਾ ਚੱਲ ਉਹ ਵੀ ਰਹਿਣ ਦਿਓ ਫਿਰ, ਹੁਣ ਜਿੱਥੇ ਸਾਡਾ ਅੰਜਲ ਹੈ ਉੱਥੇ ਹੀ ਸਾਡਾ ਅੰਜਲ ਹੈ। ਫਿਰ ਜਾ ਕੇ ਸਾਨੂੰ ਕਿਤੇ ਉਹ ਥੋੜ੍ਹੀ ਜਿਹੀ ਗਲੀ ਚ ਲਿਆ, ਪਰ ਉੱਥੇ ਅਸੀਂ ਬਹੁਤ ਵਧੀਆ ਖੁਸ਼ ਹੈ। ਪਤਾ ਕੀ ਮੇਨ ਗੱਲ ਤਾਂ ਕਿਆ ਹੁੰਦੀ ਹੈ, ਲੋਕ ਪੁੱਛਦੇ ਨਾ ਦਿਲ ਲੱਗ ਗਿਆ, ਅੰਦਰ ਦੇ ਗੇਟ ਤੋਂ ਬਾਹਰ ਨਹੀਂ ਨਿਕਲਦੇ ਹੈਗੇ। ਜਦੋਂ ਬਲੌਗ ਬਣਾਉਂਦੇ ਉਦੋਂ ਬਾਹਰ ਨਿਕਲਦੇ ਹਾਂ ਅਸੀਂ। ਦੇਖੋ, ਜੇ ਕਿਸੇ ਨੇ ਮੇਰੇ ਕੋਲ ਆਉਣਾ ਹੋਵੇ ਨਾ ਜੀ, ਅੰਬਾ ਟ੍ਰੈਂਡਸ, ਇੱਥੇ ਆ ਜਾਓ। ਇੱਥੇ ਬਸ ਨਾਲ ਹੀ ਗਲੀ 'ਤੇ ਆ ਕੇ ਫਿਰ ਆਪਣੇ ਉਹ ਹੋ ਜਾਂਦਾ, ਠੀਕ ਹੈ ਜੀ। ਇਹ ਆ ਗਿਆ ਮੇਨ ਰੋਡ। ਪਹਿਲਾਂ ਆਪਣਾ ਜਿਹੜਾ ਘਰ ਹੁੰਦਾ ਸੀ ਸ਼ੁਰੂ ਦੇ ਵਿੱਚ ਇੱਧਰ ਨੂੰ ਜਾ ਕੇ ਤਾਂ ਆਪਣਾ ਉਹ ਘਰ ਇੱਧਰ ਨੂੰ ਗਲੀ ਦੇ ਵਿੱਚ ਸੜਕ ਲੰਘ ਕੇ। ਸ਼ੋਰ ਬਹੁਤ ਜ਼ਿਆਦਾ ਹੋ ਰਿਹਾ ਜੀ। ਲਓ ਜੀ, ਮੈਂ ਫਿਰ ਬਣਾਉਂਗੀ। ਇੱਥੇ ਲੱਗਦੀ ਸਬਜ਼ੀ ਦੀ ਰੇਹੜੀ, ਫਿਰ ਅੱਗੇ ਜਾ ਕੇ ਬਣਾਉਂਗੀ, ਠੀਕ ਹੈ ਜੀ। ਬਾਕੀ ਬੱਚੇ ਕਹਿਣ ਲੱਗ ਜਾਂਦੇ ਸਾਨੂੰ ਸ਼ਰਮ ਆਉਂਦੀ ਹੈ ਰੋਡ ਪਰ। ਮੈਂ ਕਿਹਾ ਮੈਨੂੰ ਨਹੀਂ ਆਉਂਦੀ ਹੈਗੀ, ਮੇਰਾ ਤਾਂ ਕੰਮ ਹੈ, ਮੈਨੂੰ ਕਿਸੇ ਤੇ ਕੋਈ ਸ਼ਰਮ ਸ਼ੁਰਮ ਨਹੀਂ ਆਉਂਦੀ ਹੈਗੀ। ਬਲੌਗਿੰਗ ਕਰ ਰਹੇ ਹਾਂ ਤਾਂ ਕਰ ਰਹੇ ਹਾਂ ਜੀ, ਅਸੀਂ ਕਿਹੜਾ ਕਿਸੇ ਦੀ ਚੋਰੀ ਕਰ ਰਹੇ ਹਾਂ। ਹਾਏ, ਉਹ ਅੰਕਲ ਦੀ ਸਬਜ਼ੀ ਦੀ ਰੇਹੜੀ ਨਿਕਲੀ ਅਕਸ਼ੇ, ਉਹ ਪੁੱਛਣਾ ਤਾਂ ਅੰਕਲ ਨੂੰ, ਉਹ ਲਸਣ ਥੋੜ੍ਹਾ ਜਿਹਾ, ਇੰਨੇ ਥੋੜ੍ਹਾ ਜਿਹਾ ਲੈ ਲੈਂਦੇ 20 ਕੁ ਰੁਪਈਏ ਦਾ, ਆਪਾਂ ਕਿਹੜਾ ਇੰਨਾ ਯੂਜ਼ ਕਰਦੇ ਹਾਂ, ਕੜ੍ਹੀ ਕੜ੍ਹੀ ਚ ਪਾਉਣ ਵਾਸਤੇ ਲੈ ਲੈਂਦੇ। ਇਹ ਸਾਰੇ ਆਪਣੇ ਬਾਹਰ ਬਾਹਰ ਸਰਦਾਰਾਂ ਦੇ ਘਰ ਹੈ ਜੀ। ਇਹਨਾਂ ਦੇ ਜਿਹੜੇ ਹੈਗੇ ਨੇ ਤਾਏ ਚਾਚੇ ਅੱਗੇ ਜਾ ਕੇ, ਉਹਨਾਂ ਦੇ ਘਰ 'ਚ ਹੀ ਆਪਾਂ ਨੇ ਦੁੱਧ ਲਾਇਆ ਹੋਇਆ, ਪਰ ਅੰਦਰ ਗਲੀ 'ਚ ਹੈ। ਬਾਕੀ ਦਿਲ ਮਿਲਿਆਂ ਦੇ ਮੇਲੇ ਹੁੰਦੇ ਆ ਜੀ। ਮੇਰਾ ਉਹ ਆਂਟੀ ਨਾਲ ਥੋੜ੍ਹਾ ਜਿਹਾ ਕੁ ਦਿਲ ਜਿਹਾ ਮਿਲ ਗਿਆ ਵੀ ਚੱਲ ਵਿਚਾਰੀ ਐ ਤਾਂ ਆਪਾਂ ਨੂੰ ਤਾਂ ਕਿਆ ਕਹਿੰਦੀ ਆ, 2 ਮਿੰਟ ਲਾਉਂਦੇ ਆਪਾਂ ਆਪਣੇ ਘਰ ਨੂੰ ਦੁੱਧ ਲੈ ਕੇ ਆ ਜਾਂਦੇ ਆ। ਵੈਸੇ ਵੀ ਚਲੋ ਮਾਮਾ ਵਰਗੀ ਅਗਲੀ, ਮੈਂ ਉਸੇ ਤੋਂ ਹੀ ਦੁੱਧ ਲੈਂਦੀ ਹੁੰਦੀ ਆ ਹਮੇਸ਼ਾ। ਹੁਣ ਦੇਖ ਲਓ ਸਾਲ ਡੇਢ ਸਾਲ ਹੋ ਗਿਆ ਤੇ ਫਿਰ ਹੁਣ ਮੈਂ ਉਸੇ ਤੋਂ ਹੀ ਦੁੱਧ ਲੈਂਦੀ ਆ, ਉਸ ਤੋਂ ਹੀ ਦੁੱਧ ਲੈ ਕੇ ਆਪਦਾ ਘਰ ਨੂੰ ਆਉਂਦੀ। ਸਗੋਂ ਮੈਨੂੰ ਸਾਡੇ ਉੱਧਰ ਗਲੀ ਦੇ ਕਹਿ ਦਿੰਦੇ ਨੇ, ਉੱਧਰੋਂ ਲੈ ਲਿਆ ਕਰ ਪਰਾਂ ਵਾਲੀ ਸਾਈਡ ਤੋਂ। ਅਸੀਂ ਉਹ ਸਾਈਡ ਕਦੇ ਗਏ ਨਹੀਂ, ਸਾਨੂੰ ਬੜਾ ਅਜੀਬ ਲੱਗਦਾ ਕਿਉਂਕਿ ਇਹ ਸਾਡਾ ਏਰੀਆ, ਮੈਂ ਵਿਆਹੀ ਇਸ ਏਰੀਏ 'ਚ ਹੀ ਆਈ ਸੀ। ਆਹ ਅੱਗੇ ਜਾ ਕੇ ਸਾਡਾ ਘਰ ਹੈ ਜਿਹੜਾ ਅਸੀਂ ਸੇਲ ਕਰਤਾ, ਜਿਹਦਾ ਮੈਂ ਜ਼ਿਕਰ ਨਹੀਂ ਕਰਦੀ। ਮੈਂ ਜ਼ਿਕਰ ਕਰੂੰਗੀ ਤਾਂ ਮੈਂ ਮਤਲਬ ਕਿ ਬਿਮਾਰ ਹੋ ਜਾਊਂਗੀ, ਫਿਰ ਮੇਰਾ ਰੋਟੀ ਖਾਣ ਨੂੰ ਵੀ ਜੀ ਨਹੀਂ ਕਰਦਾ ਹੈਗਾ ਉਹ ਘਰ ਨੂੰ ਯਾਦ ਕਰਕੇ।
हेलो गाइस, कैसे हो?
ਫਿਰ ਆਪਣਾ ਅੱਗੇ ਜਾ ਕੇ ਜੀ, ਆ ਬਸ ਥੋੜ੍ਹੀ ਦੂਰੀ ਤੇ ਹੈ, ਠੀਕ ਹੈ ਜੀ। ਚਲੋ ਫਿਰ ਮਿਲਦੇ ਹਾਂ, ਠੀਕ ਹੈ ਜੀ। ਲੈ ਲਈ ਤੀ 20 ਰੁਪਏ ਕਿਲੋ ਤੇ ਕਿਲੋ ਲੱਸੀ ਲੈ ਲਈ ਹੈ ਤੇ ਆਂਟੀ ਤੇ ਹੀ ਲੈ ਲਿਆ ਮੈਂ ਦੋ ਕੁ ਗੱਠੀਆਂ ਲਸਣ ਦੀਆਂ, ਇਹਦੇ ਵਿੱਚ ਪਾ ਲਈਆਂ। ਹਾਏ ਹਾਏ, ਡਰ ਲੱਗ ਗਿਆ। ਆ ਲੈ ਲਿਆ ਜੀ ਆਪਾਂ ਦੁੱਧ ਤੇ ਹੁਣ ਆਪਾਂ ਚੱਲਦੇ ਹਾਂ ਘਰਾਂ, ਠੀਕ ਹੈ ਜੀ।
ये है रोड हमारा।
यार देखो,
ਦੁੱਧ ਲੈ ਕੇ ਆਨੀ ਆ ਨਾ, ਆ ਕੁੱਤਿਆਂ ਨੂੰ ਨਾ ਮੇਰੇ ਡੋਲੂ ਤੇ ਪਤਾ ਚੱਲ ਜਾਂਦਾ, ਜਦੀ ਮੇਰੇ ਪਿੱਛੇ ਪਿੱਛੇ ਆ ਜਾਂਦੇ ਨੇ, ਜਦੀ ਪਿੱਛੇ ਪਿੱਛੇ।
हमने इनका निकनेम रख रखा है।
ਹਾਂ, ਚਲੋ।
आ रहे हैं, देखना, तंग करते हैं।
ਵਿੱਚ ਮੈਂ ਦੁੱਧ ਲਿਆ ਕੇ ਰੱਖਤਾ, ਪਰ ਹਜੇ ਉਬਾਲਣਾ ਏ। ਆਪਾਂ ਅੰਦਰ ਆ ਗਏ ਤੇ ਮੈਂ ਤਾਂ ਆ ਕੇ ਲਸਣ ਵੀ ਛਿੱਲ ਲਿਆ। ਇਹਨੇ ਮੈਂ ਕਹਿੰਦੀ ਰਹੀ ਲਸਣ ਛਿੱਲਦੀ ਛਿੱਲਦੀ, ਮੈਂ ਕਿਹਾ ਚੱਲ ਆਪਣੇ YouTube family ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ, ਨਾਲੇ ਲਸਣ ਛਿੱਲ ਲਾਂਗੇ। ਆ ਦੇਖੋ ਜੀ, ਲਸਣ ਬਹੁਤ ਸੋਹਣਾ ਮੋਟਾ ਮੋਟਾ ਲਸਣ ਛਿੱਲ ਲਿਆ, ਦੋ ਗੱਠੀਆਂ ਛਿੱਲ ਲਈਆਂ, ਕਿਉਂਕਿ ਵੈਸੇ ਵੀ ਬੈਬਾਦੀ ਹੁੰਦੀ ਆ। ਅਕਸ਼ੇ ਲੱਗਿਆ ਜੋਤ ਲਾਣ, ਠੀਕ ਹੈ ਜੀ, ਅੱਜ ਇਕਾਦਸ਼ੀ ਹੈ ਨਾ। ਤੇ ਮੈਂ ਹੁਣ ਲਾਈਟ ਲਗਾ ਕੇ ਉਹ ਕਰੂੰਗੀ, ਦੋ ਪਿਆਜ਼ ਕੱਢਾਂ ਵਿੱਚ ਟੋਕਰੀ 'ਚ ਰੱਖੇ ਪਏ ਨਾ ਪਿਆਜ਼, ਦੋ ਤੜਕੇ ਵਾਸਤੇ ਕੱਟ ਲਵਾਂ ਪਿਆਜ਼। ਫਿਰ ਆਪਾਂ ਇਹਦੇ 'ਚ ਥੋੜ੍ਹੇ ਜਿਹੇ ਦੋ ਪਿਆਜ਼ ਲੰਬੇ ਲੰਬੇ ਕੱਟ ਕੇ ਪਾ ਦੂੰਗੀ, ਪਕੌੜੇ ਨਹੀਂ ਪਾਉਂਗੀ ਹੁਣ। ਹੁਣ ਨਾ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਹੋ ਗਿਆ ਹੈ ਨਾ। ਆਲੂ ਪਾ ਲੇਂਗੇ ਦੋ, ਇਹ ਤਾਂ ਆਲੂ ਵੀ ਵਧੀਆ ਹੈ ਨਾ। ਹਾਂ, ਅਕਸ਼ੇ ਨੂੰ ਵਧੀਆ ਲੱਗਦੇ ਆ। ਦੋ ਤਿੰਨ ਆਲੂ ਪਾ ਲੂੰਗੀ ਕੜ੍ਹੀ 'ਚ, ਟੇਸਟੀ ਲੱਗਦੀ ਆ। ਕੜ੍ਹੀ ਪੱਤਾ ਹੈ ਨਹੀਂ, ਮੈਂ ਬੀਜੂੰਗੀ ਲਿਆ ਕੇ ਕੜ੍ਹੀ ਪੱਤਾ, ਕੱਲ੍ਹ ਨੂੰ ਲੈ ਕੇ ਆਉਂਗੀ ਕੜ੍ਹੀ ਪੱਤੇ ਦਾ ਦਰਖਤ ਨਾ, ਛੋਟਾ ਜਿਹਾ ਪੌਦਾ। ਆ ਦੋ ਤੜਕੇ ਵਾਸਤੇ ਕੱਟ ਲੂੰਗੀ, ਠੀਕ ਹੈ ਜੀ। ਆਹ ਵਾਲੇ ਦੋ ਪਿਆਜ਼ ਤੇ ਦੋ ਕੱਟੂੰਗੀ ਉਹਦੇ। ਆ ਮਿਲ ਗਿਆ ਜੀ ਚਾਕੂ ਨਾ ਅਕਸ਼ੇ। ਭਾਂਡੇ ਵੀ ਨਹੀਂ ਹਜੇ ਮੈਂਨੇ ਚਿਣੇ ਦੁਪਹਿਰ ਵਾਲੇ। ਤੇ Sanjna ਦੀ ਅੱਜ ਦੁੱਖ, ਠੀਕ ਹੈ, ਸੰਜਨਾ ਅੱਜ ਥੋੜ੍ਹੀ ਜਿਹੀ ਵੈਸੇ ਲੱਤਾਂ ਦੁਖ ਰਹੀਆਂ ਸੰਜਨਾ ਦੀਆਂ ਬਹੁਤ ਜ਼ਿਆਦਾ, ਪਈ ਹੈ ਵਿਚਾਰੀ ਸੰਜੋ ਰਾਣੀ। ਤੇ ਹਾਏ, ਯੋਗਾ ਬਹੁਤ ਕਰਕੇ ਆਈ ਹੈ, ਤਾਂ ਕਰਕੇ ਬਿਮਾਰ ਹੋ ਗਈ, ਇੰਨਾ ਯੋਗਾ ਕਰਕੇ ਆਈ ਆ।
रामदेव को योगा नहीं कराना।
ਆ ਲਓ ਜੀ, ਮੈਂ ਇਹਦੇ ਵਿੱਚ ਹੀ ਗੇਰ ਦੇਵਾਂ।
कराना नहीं आता कहीं की बात।
ਕਹਿੰਦੀ ਰਾਮਦੇਵ ਨੂੰ ਯੋਗਾ ਨਹੀਂ ਕਰਾਉਣਾ ਆਉਂਦਾ, ਆਪਣਾ ਤਾਂ ਕਹਿੰਦੀ ਪਤਾ ਨਹੀਂ ਕਿੱਥੇ ਤੇ ਟੰਗਾਂ ਕੱਢ ਕੇ ਕਿੱਥੇ ਨੂੰ ਵਾੜ ਲੈਂਦਾ, ਉਲਟਾ ਕਹਿੰਦੀ ਮੈਨੂੰ ਵੀ ਬਿਮਾਰ ਕਰਦੇ ਆ। ਮੈਂ ਕਿਹਾ ਬਸ ਫਿਰ ਤੂੰ ਤਾਂ ਹੋ ਗਈ ਬਿਮਾਰ। ਇਹ ਲੈ ਜੀ, ਇਹ ਲਈ ਮੈਂ ਪਲੇਟ, ਪਲੇਟ 'ਚ ਕੱਟ ਲੂੰਗੀ ਸਾਰਾ ਕੁਛ। ਹੁਣ ਮਿਰਚਾਂ ਤਾਂ ਗ੍ਰਾਈਂਡ ਕਰ ਲੂੰਗੀ, ਹੈ ਨਾ।
2-2 मिनट बाद रामदेव बाबा क्या कहता है?
हाँ।
विश्राम आसन पर आ जाओ।
ਹੈਂ?
विश्राम आसन पर आ जाओ।
ਅੱਛਾ, ਚਲ। ਲਓ ਜੀ, ਹੁਣ ਮੈਂ ਫਟਾਫਟ ਕੱਟ ਲਵਾਂ, ਪਰ ਜਿਹੜੀ ਮੇਰੀ ਮੈਂ ਕੜ੍ਹੀ ਦੀ ਰੈਸਿਪੀ ਦੱਸੂੰਗੀ ਨਾ, ਉਹ ਅਗਲੇ ਬਲੌਗ 'ਚ ਆ ਜਾਏਗੀ, ਕਿਉਂਕਿ ਇੱਕ ਤਾਂ ਮੇਰਾ ਉਹ ਟਾਈਮ ਬਲੌਗ ਦਾ ਪੈਂਦਾ ਹੈ ਜੀ 8 ਵਜੇ, ਤੇ ਮੈਂ ਥੋੜ੍ਹੀ ਜਿਹੀ ਲੇਟ ਹੋ ਜਾਊਂਗੀ। ਚਲੋ ਕੋਈ ਨਹੀਂ, ਅੱਜ ਦਾ ਜਿਹੜਾ ਆਪਣਾ ਡਿਨਰ ਹੋਏਗਾ, ਚਲੋ ਅੱਧਾ ਕੁ ਘੰਟਾ ਲੇਟ ਹੋ ਜਾਏਗਾ, ਕੋਈ ਗੱਲ ਨਹੀਂ। ਤੇ ਰੱਖੇਂਗੀ ਚਾਹ ਥੋੜ੍ਹੀ ਜਿਹੀ ਘੁੱਟ ਕੁ?
दीदी, मैंने भी रख दिया।
वीवर्स की भी रख दिया।
ਆਏ ਹਾਏ।
मम्मी अपने
ਹਾਂਜੀ, ਫਿਰ ਮੈਂ ਹੁਣ ਫਟਾਫਟ ਲਸਣ ਵੀ ਛਿੱਲ ਰਹੀ ਹਾਂ, ਕਿਉਂਕਿ ਪਹਿਲਾਂ ਮੈਂ ਬਸ ਸੋਚੀ ਗਈ ਵੀ ਕਿਆ ਬਣਾਵਾਂ, ਕਿਆ ਬਣਾਵਾਂ, ਇਸੇ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ। ਤੇ ਆਪਾਂ ਕੜੀ ਦੀ ਰੈਸਿਪੀ ਨਾ ਤੁਹਾਡੇ ਨਾਲ ਇਹੀ ਬਲੌਗ ਤੋਂ ਮਤਲਬ ਕਿ ਸ਼ੁਰੂ ਕਰਦੇ ਕਰਦੇ ਨੈਕਸਟ ਬਲੌਗ 'ਚ ਪਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਉਂਗੀ ਮੈਂ ਵਧੀਆ ਵਧੀਆ ਬੈੱਡ ਸ਼ੀਟਾਂ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਬੈੱਡ ਸ਼ੀਟਾਂ ਆਪਾਂ ਲੈ ਕੇ ਆਉਣੀਆਂ ਨੇ ਕੱਲ੍ਹ ਨੂੰ, ਜਿਹੜੀਆਂ ਆਪਾਂ ਦਿਖਾਣੀਆਂ ਨੇ ਤੁਹਾਨੂੰ, ਠੀਕ ਹੈ ਜੀ। ਮੈਂ ਨਾ ਲੈ ਕੇ ਰੱਖਿਆ ਹੀ ਸੀ ਬੈੱਡ ਸ਼ੀਟਾਂ ਤੇ ਆਪਣਾ ਉੱਥੇ ਜਾਵਾਂਗੇ, ਫਿਰ ਤੁਹਾਨੂੰ ਦਿਖਾਉਂਗੀ ਜੀ ਮੈਂ, ਠੀਕ ਆ। ਉੱਥੇ ਜਿਹੜੀਆਂ ਪਈਆਂ ਨੇ ਆਪਣੀਆਂ ਲਈਆਂ ਹੋਈਆਂ, ਤੇ ਉਹ ਵੀ ਵਿੱਚ ਕੜੀ ਦੀ ਰੈਸਿਪੀ ਹੋ ਜਾਏਗੀ ਤੇ ਵਿੱਚ ਬੈੱਡ ਸ਼ੀਟਾਂ ਦੀ ਹੋ ਜਾਏਗੀ, ਠੀਕ ਹੈ ਜੀ। ਤੇ ਬਲੌਗ ਮੈਂ ਸੋਚ ਰਹੀ ਚਲੋ ਜ਼ਿਆਦਾ ਲੰਬਾ ਨਾ ਖਿੱਚੀਏ ਤੇ ਇੱਥੇ ਐਂਡ ਕਰ ਦਈਏ ਬਲੌਗ ਦਾ, ਕਿਉਂਕਿ ਮੈਨੂੰ ਵੀ ਫਿਰ ਕਾਹਲੀ ਆ ਫਟਾਫਟ, ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਆ ਤੇ ਫਿਰ ਬੱਚਿਆਂ ਨੂੰ ਵੀ ਭੁੱਖ ਲੱਗ ਜਾਂਦੀ ਆ। ਫਟਾਫਟ ਮੈਂ ਕਿਹਾ ਤੜਕ ਕੇ ਕੜੀ ਤੇ ਬਣਾਈਏ ਆਪਾਂ ਰੋਟੀ। ਰੋਟੀ ਬਣਾਉਣੀ ਆ, ਚਾਵਲ ਨਹੀਂ ਬਣਾਉਣੇ। ਜੀ ਬਹੁਤ ਜ਼ਿਆਦਾ ਕਰ ਰਿਹਾ ਕਿ ਮੈਂ ਚਾਵਲ ਬਣਾਵਾਂ, ਚਾਵਲ ਬਣਾਵਾਂ।
यार बना लो।
ਹਾਏ ਪੁੱਤ, ਅੱਜ ਇਕਾਦਸ਼ੀ ਆ, ਪਾਪ ਲੱਗਦਾ
यार इतने भी तो पाप करते ही हैं हम लोग।
ਹੈ। ਵੈਸੇ ਤਾਂ ਪੁੱਤ ਆਪਾਂ ਤਾਂ ਬਥੇਰੇ ਪਾਪੀ ਆ ਪੁੱਤ, ਸਵੇਰ ਤੋਂ ਲੈ ਕੇ।
बस फिर और कलयुग में है हम तो, कुछ नहीं होता मम्मी यार।
ਬੇਟੇ, ਇੱਕ ਤਾਂ ਹੁੰਦਾ ਹੈ ਜਾਣ ਕੇ ਪਾਪ ਕਰਨਾ, ਇੱਕ ਹੁੰਦਾ ਅਣਜਾਣੇ ਚ ਪਾਪ।
हम सोचेंगे हमें पता ही नहीं कल एकादशी है।
ਹਾਂ ਲੈ, ਉਹ ਤਾਂ ਭਗਵਾਨ ਦੇ ਉੱਪਰ।
यार
ਹਾਂ।
मम्मी दुनिया खाती है, क्या आज कोई खाएगा ही नहीं? हो ही नहीं सकता।
ਆਏ ਮੈਂ ਤਾਂ ਹੋਟਲਾਂ ਦੇ ਵਿੱਚ ਸਾਰੀ ਦੁਨੀਆ। ਵੈਸੇ ਅਸਲੀ ਇਕਾਦਸ਼ੀ ਕੱਲ੍ਹ ਨੂੰ ਹੈ, ਅੱਜ ਨਹੀਂ ਹੈਗੀ ਅਸਲੀ ਇਕਾਦਸ਼ੀ ਤਾਂ ਕੱਲ੍ਹ।
इस सागर ढाबे के चल जाओ, आज इतने लोग खा रहे होंगे चावल। और ये केपी रेसिडेंस कहीं भी चले जाओ।
ਚਲੋ ਜੀ, ਕੋਈ ਨਹੀਂ, ਫਿਰ ਸੰਜਨਾ ਹੁਣ ਕਹਿ ਰਹੀ ਆ ਤਾਂ ਆਪਾਂ ਦੇਖਦੇ ਆ ਕਿਆ ਕਰੀਏ, ਠੀਕ ਹੈ ਜੀ। ਚਲੋ ਆਪਾਂ ਫਿਰ ਨੈਕਸਟ ਬਲੌਗ 'ਚ ਤੁਹਾਨੂੰ ਕੁਝ ਵਧੀਆ ਹੋਰ ਤਰੀਕੇ ਨਾਲ ਲੈ ਕੇ ਮਿਲਦੇ ਆ, ਠੀਕ ਹੈ ਜੀ। ਤੇ ਬਾਕੀ ਤੁਸੀਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜਿਨ੍ਹਾਂ ਨੇ ਨਹੀਂ ਕਰਿਆ ਲਾਈਕ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ। ਮੈਂ ਫਟਾਫਟ ਕਰ ਰਹੀ ਹਾਂ ਤੜਕੇ ਦੀ ਤਿਆਰੀ ਕਿ ਮੈਂ ਲੇਟ ਨਾ ਹੋ ਜਾਵਾਂ, ਮੈंने ਦੁੱਧ ਵੀ ਉਬਾਲਣਾ, ਮੇਰੇ ਥੋੜ੍ਹੇ ਜਿਹੇ ਸਿੰਕ 'ਚ ਬਰਤਨ ਵੀ ਪਏ, ਮੈंने ਉਹ ਵੀ ਕਰਨੀ ਆ। ਸੰਜਨਾ ਦੀਆਂ ਦੁਖ ਰਹੀਆਂ ਟੰਗਾਂ, ਅੱਜ ਮੇਰਾ ਹੈਲਪਰ ਬਿਮਾਰ ਆ ਥੋੜ੍ਹਾ ਜਿਹਾ, ਨਹੀਂ ਤਾਂ।
हेल्पर नहीं असिस्टेंट होगी मैं तो आपकी।
ਹਾਂ ਹੈਂ, ਨਹੀਂ ਤਾਂ ਮੈਂ ਕਹਿੰਦੀ ਮੇਰੇ ਜਿਹੋ ਜਿਹਾ ਮੇਰਾ ਹੈਲਪਰ ਹੈ ਜੀ, ਅਸਿਸਟੈਂਟ ਜੋ ਵੀ ਕਹਿੰਦੇ ਆ, ਮੇਰੇ ਵਰਗਾ ਭਾਗਿਆਸ਼ਾਲੀ ਕੋਈ ਨਹੀਂ ਹੈਗਾ।
ओहो।
ਹਾਂ, ਮੇਰਾ ਬਹੁਤ ਅੱਛਾ ਬੰਦਾ ਹੈ ਜੀ, ਜਿਹੜੀ ਮੇਰੀ ਇੰਨੀ ਹੈਲਪ ਕਰਦਾ ਹੈ, ਚਮਚ ਕੜਛੀ ਤੋਂ ਲੈ ਕੇ।
फ्री में।
ਰੋਟੀ ਪਕਾ ਕੇ ਨਾ ਥੱਕ ਜਾਂਦਾ ਬੰਦਾ, ਚਾਹੇ ਉਹ ਚਾਰ ਰੋਟੀਆਂ ਪਕਾਵੇ, ਗਰਮੀ ਅੰਤਾਂ ਦੀ ਪੈ ਰਹੀ ਆ, ਫਿਰ ਇਹ ਰੋਟੀ ਮੈਨੂੰ ਪਾ ਕੇ ਦਿੰਦੀ ਹੁੰਦੀ ਆ। ਹਾਏ ਹਾਏ, ਕਾਲਜਾ ਜਿਹਾ ਠੰਡਾ ਹੋ ਜਾਂਦਾ ਮੈਨੂੰ ਸੰਜਨਾ ਦੀ ਰੋਟੀ ਪਾ ਕੇ ਜਦੋਂ ਪਲੇਟ ਦੇ ਵਿੱਚ ਮਿਲਦੀ ਆ। ਫਿਰ ਮੈਨੂੰ ਨਾ ਬੈਠੇ ਬਿਠਾਈ ਨੂੰ, ਮੈਂ ਹੱਥ ਧੋ ਕੇ ਆਉਂਦੀ ਹੁੰਦੀ ਆ ਖੜੀ ਹੋ ਕੇ, ਫਿਰ ਮੈਨੂੰ ਬੈਠੇ ਬਿਠਾਈ ਨੂੰ ਲੱਸੀ।
इतने में मम्मी रोटी खाती है, मैं बर्तन भी साफ कर देती हूँ।
ਸੱਚੀ ਗੱਲ ਆ। ਵੈਸੇ ਤਾਂ ਥੋੜਾ ਜਿਹਾ ਕੁ ਪਾਪ ਲੱਗਦਾ ਹੈ, ਧੀਆਂ ਤੋਂ ਭਾਂਡੇ ਕਹਿੰਦੇ ਕਰਾਣੇ ਨਹੀਂ ਚਾਹੀਦੇ ਹੈਗੇ, ਪਰ ਹੁਣ ਕਿਆ ਕਰੀਏ ਜੀ, ਮੈਂ ਵੀ ਥੱਕ ਜਾਂਦੀ ਹਾਂ ਇਕੱਲੀ ਜਣੀ ਤੋਂ ਕਿੰਨਾ ਕੰਮ ਕਰਕੇ।
दुनिया करती है लड़कियां।
ਤੇ ਆਪਾਂ ਹੁਣ ਤੁਹਾਡੇ ਨਾਲ ਵਧੀਆ ਵਧੀਆ ਭਾਂਡੇ ਭੁੰਡੇ ਚਾਦਰਾਂ, ਸੂਟ ਸਾਰਾ ਕੁਝ ਦਿਖਾਉਂਦੇ ਚੱਲਾਂਗੇ। ਬਸ ਹੁਣ ਤੁਸੀਂ ਬਲੌਗ ਤੇ ਨਾ ਮੇਰੇ ਐਦਾਂ ਹੀ ਰਿਹਾ ਕਰੋ, ਪਰ ਵਿਊਜ਼ ਥੋੜ੍ਹੇ ਜਿਹੇ ਘੱਟ ਆ ਰਹੇ ਨੇ, ਚਲੋ ਕੋਈ ਨਹੀਂ, ਕਿਸੇ ਦਿਨ ਆਪਾਂ ਵੀ ਚੜਾਂਗੇ। ਅੱਜ ਜਿਵੇਂ 23 ਵਿਊਜ਼ ਆ ਗਏ, ਕਦੇ 23,000 ਵੀ ਹੋਣਗੇ, ਪਰਮਾਤਮਾ ਦੇ ਕਿਰਪਾ, 2300 ਵੀ ਹੋਣਗੇ, 2300 ਤੋਂ 23,000 ਵੀ ਹੋਣਗੇ, ਇਸ ਤਰ੍ਹਾਂ ਹੀ ਚੜ੍ਹ ਚੁੜ੍ਹ ਜਾਏਂਗੇ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਬਲੌਗ the and ਕਰਦੇ ਹਾਂ। ਸਾਰੇ ਜਾਣੇ ਬੋਲੋ ਜੈ ਸ਼੍ਰੀ ਕ੍ਰਿਸ਼ਨ।